ਇੱਕ ਵਚਨ ਕੱਢਾਂਗੇ ਪਵਿੱਤਰ ਬਾਈਬਲ ਦੇ ਵਿੱਚੋਂ, ਕਹਾਉਤਾਂ ਦੀ ਪੁਸਤਕ, ਉਹਦਾ ਅਠਾਈ ਅਧਿਆਇ, ਉਹਦੀ ਤੇਰਾਂ ਆਇਤ। ਕਲਾਮ ਦੇ ਵਿੱਚ ਲਿਖਿਆ,
Sta scritto nella Bibbia.
ਜਿਹੜਾ ਆਪਣੇ ਅਪਰਾਧਾਂ ਨੂੰ, ਆਪਣੇ ਪਾਪਾਂ ਨੂੰ, ਆਪਣੀਆਂ ਗਲਤੀਆਂ ਨੂੰ ਲੁਕੋ ਲੈਂਦਾ ਆ,
Chi nasconde le proprie colpe
ਉਹ ਸਫਲ ਨਹੀਂ ਹੁੰਦਾ।
non avrà successo.
ਉਹ ਸਕਸੈਸਫੁਲ ਨਹੀਂ ਹੁੰਦਾ।
Non avrà successo.
ਉਹ ਕਾਮਯਾਬ ਨਹੀਂ ਹੁੰਦਾ।
Non ottiene successo.
ਕੌਣ? ਜਿਹੜਾ ਆਪਣੀ ਮਿਸਟੇਕਸ ਨੂੰ, ਆਪਣੀਆਂ ਗਲਤੀਆਂ ਨੂੰ, ਆਪਣੇ ਅਪਰਾਧਾਂ ਨੂੰ ਲੁਕੋ ਲੈਂਦਾ ਆ।
Chi, col, chi soltanto colui che copre le sue, le sue colpe.
ਤੇ ਅੱਗੇ ਵਚਨ 'ਚ ਲਿਖਿਆ, ਪਰ ਜੋ ਉਹਨਾਂ ਨੂੰ ਮੰਨ ਕੇ ਛੱਡ ਦਿੰਦਾ ਆ,
Chi le confessa
ਉਹਦੇ ਉੱਤੇ ਰਹਿਮ ਕੀਤਾ ਜਾਵੇਗਾ।
e le abbandona troverà.
ਉਹ Hallelujah.
Alleluia.
ਸੋ ਚਰਚ, ਖੁਦਾ ਦਾ ਕਲਾਮ ਅੱਜ ਸਾਨੂੰ ਇਹ ਕਹਿ ਰਿਹਾ,
Quindi Chiesa, la Bibbia ci dice che
ਜਦੋਂ ਅਸੀਂ ਜਾਣੇ ਅਣਜਾਣੇ ਵਿੱਚ ਮਿਸਟੇਕਸ ਕਰਦੇ ਹਾਂ,
quando noi commettiamo delle colpe senza saperlo,
ਸਾਡੇ ਕੋਲ ਗੁਨਾਹ ਹੁੰਦਾ ਜਾਂ ਗਲਤੀ ਹੋ ਜਾਂਦੀ,
commettiamo dei peccati,
ਅਸੀਂ ਉਸ ਗਲਤੀ ਨੂੰ ਡਿਫੈਂਡ ਨਹੀਂ ਕਰਨਾ ਆਪਣੇ ਆਪ ਨੂੰ ਸੱਚੇ ਸਾਬਿਤ ਕਰਨ ਦੇ ਲਈ,
noi non dobbiamo cercare, non dobbiamo difendere le nostre colpe facendo manifestare noi stessi come persone sincere.
ਕਿਉਂਕਿ ਜਿਹੜਾ ਆਪਣੇ ਅਪਰਾਧ ਨੂੰ ਲੁਕੋ ਲੈਂਦਾ, ਉਹ ਬਾਈਬਲ 'ਚ ਲਿਖਿਆ, ਉਹ ਸਫਲ ਨਹੀਂ ਹੁੰਦਾ, ਉਹ ਕਾਮਯਾਬ ਨਹੀਂ ਹੁੰਦਾ।
Perché chi nasconde le proprie colpe sta scritto nella Bibbia che non avrà successo.
ਅੱਗੇ ਲਿਖਿਆ, ਪਰ ਜਿਹੜਾ ਉਹਨੂੰ ਮੰਨ ਕੇ ਛੱਡ ਦਿੰਦਾ,
Dopodiché sta scritto chi le confessa
ਉਹਦੇ ਉੱਤੇ ਰਹਿਮ ਕੀਤਾ ਜਾਵੇਗਾ, ਉਹਦੇ ਉੱਤੇ ਦਇਆ ਕੀਤੀ ਜਾਵੇਗੀ।
e le abbandona troverà misericordia.
ਸੋ ਜੀਵਨ ਦੇ ਵਿੱਚ ਬਹੁਤ ਵਾਰੀ ਚੱਲਦੇ ਚੱਲਦੇ
Viverà. Pertanto camminando nella, nella vita,
ਅਸੀਂ ਨਾ ਚਾਹੁੰਦੇ ਹੋਏ ਵੀ ਬਹੁਤ ਵਾਰੀ ਮਿਸਟੇਕਸ ਕਰਦੇ ਹਾਂ, ਗਲਤੀਆਂ ਕਰਦੇ ਹਾਂ।
trascorrendo la nostra vita, noi anche non volendo a volte mettiamo, ammettiamo, delle, eh, ammettiamo dei sbagli.
ਘੱਟ ਤੋਂ ਘੱਟ ਖੁਦਾ ਦੇ ਕੋਲ ਉਹਨੂੰ ਲੁਕਾਉਣਾ ਨਹੀਂ,
Sbagliamo e dobbiamo cercare,
ਈਵਨ ਇੱਕ ਦੂਸਰੇ ਦੇ ਅੱਗੇ ਵੀ ਉਹਨੂੰ ਐਕਸੈਪਟ ਕਰਨਾ ਨਹੀਂ।
dobbiamo anzi accettare questo.
Hallelujah.
Alleluia.
ਜੋ ਕਿ ਨਰਮ ਜਵਾਬ ਗੁੱਸੇ ਨੂੰ ਠੰਡਾ ਕਰ ਦਿੰਦਾ।
Perché una risposta calma attenua la rabbia delle persone.
ਬਹੁਤ ਵਾਰੀ ਅਸੀਂ ਕੁਝ ਚੀਜ਼ਾਂ ਨਹੀਂ ਵੀ ਕਰਨੀਆਂ ਚਾਹੁੰਦੇ ਹੁੰਦੇ,
Ci sono alcune cose che noi non vogliamo fare e purtroppo siamo costretti.
ਉਹ ਹੋ ਜਾਂਦੀਆਂ, ਉਹ ਹੋ ਜਾਂਦੀਆਂ।
Le facciamo
ਦੂਸਰੀ ਪਾਰਟੀ, ਸ਼ੈਤਾਨੀ ਸ਼ਕਤੀ ਸਾਨੂੰ ਮਜਬੂਰ ਕਰ ਦਿੰਦੀ ਉਹ ਚੀਜ਼ ਕਰਨ ਦੇ ਲਈ।
perché la, dall'altra parte le persone vi costringono a fare tutte quelle cose che voi non volete.
ਲੇਕਿਨ ਇਹਦੇ ਵਚਨ ਨੂੰ ਯਾਦ ਰੱਖਣਾ, ਜਿਹੜਾ ਆਪਣੇ ਅਪਰਾਧ ਨੂੰ ਲੁਕਾਉਂਦਾ ਉਹ ਸਫਲ ਨਹੀਂ ਹੁੰਦਾ, ਉਹ ਕਾਮਯਾਬ ਨਹੀਂ ਹੁੰਦਾ।
Ricordate che nella Bibbia c'è scritto che chi nasconde le proprie colpe,
ਜਿਹੜਾ ਉਹਨੂੰ ਮੰਨ ਕੇ, ਉਹਨੂੰ ਐਕਸੈਪਟ ਕਰਕੇ ਛੱਡ ਦਿੰਦਾ, ਖੁਦਾ ਦੇ ਅੱਗੇ ਆ ਕੇ ਰਿਪੈਂਟ ਕਰ ਲੈਂਦਾ, ਉਹਦੇ ਉੱਤੇ ਖੁਦਾਵੰਦ ਰਹਿਮ ਕਰਦਾ, ਉਹਦੇ ਉੱਤੇ ਦਇਆ ਕਰਦਾ ਹੈ।
chi invece accetta le proprie colpe, le confessa, le abbandona, troverà misericordia di
ਤੇ ਉਹਨੇ ਆਪਣੀ ਦਇਆ ਤੁਹਾਨੂੰ ਵਿਖਾਉਣ ਦੇ ਲਈ ਆਪਣੇ ਕੋਲ ਤੁਹਾਨੂੰ ਬੁਲਾਇਆ ਆ। ਉਹਨੇ ਆਪਣੀ ਦਇਆ ਵਿਖਾਉਣ ਦੇ ਲਈ ਦੁਨੀਆ ਦੀ ਭੀੜ ਦੇ ਵਿੱਚੋਂ ਤੁਹਾਨੂੰ ਚੁਣਿਆ ਆ।
Dio vi ha eletti, vi ha chiamati per lui per farvi vedere la sua misericordia.